ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਸਿਮਰਨ ਸਿੰਘ ਲੈ ਕੇ ਹਾਜ਼ਰ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਸ ਹਫਤੇ ਦੀਆਂ ਕੁਝ ਖਾਸ ਸਰਗਰਮੀਆਂ, ਗੂੰਜਾਂ ਸਿੱਖ ਵਿਰਸੇ ਦੀਆਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਂ ਬੋਲੀ ਦਿਹਾੜੇ ਨੂੰ ਸਮਰਪਿਤ ਜਿਵੇਂ ਮਾਂ ਬੋਲੀ ਪੰਜਾਬੀ ਮਾਤਾ ਸੁੰਦਰੀ ਕਾਲਜ ਦਿੱਲੀ ਵਿਖੇ ਕਰਵਾਇਆ ਗਿਆ, ਜਿੱਥੇ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੀ ਸ਼ਾਮਲ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ, ਜਿਹੜੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਅਹਿਮ ਅੰਗ ਹੈ, ਜਿਹੜੇ ਆਪਣੀ ਮਾਂ ਬੋਲੀ ਨੂੰ ਲੈ ਕੇ ਸਾਰੇ ਪ੍ਰੋਗਰਾਮ ਵੱਧ ਤੋਂ ਵੱਧ ਚੜ੍ਹ ਕੇ ਕੀਤੇ ਜਾ ਰਹੇ ਆ ਔਰ ਆਪਣੇ ਬੱਚਿਆਂ ਨੂੰ ਮਾਂ ਬੋਲੀ ਦੇ ਨਾਲ ਜੋੜਨ ਦਾ ਜਿਹੜਾ ਉਪਰਾਲਾ ਹੈ, ਉਹ ਤੁਸੀਂ ਲਗਾਤਾਰ ਆਪਣੀਆਂ ਕੋਸ਼ਿਸ਼ਾਂ ਕਰ ਰਹੇ ਹੋ। ਅੱਜ ਕੌਮਾਂਤਰੀ ਪੰਜਾਬੀ ਭਾਸ਼ਾ ਦਾ ਇਹ ਦਿਨ ਮਨਾਉਣ ਦਾ ਮਨੋਰਥ ਮਕਸਦ ਜਿਹੜਾ ਹੈ, ਉਹਦਾ ਇੱਕ ਮੈਸੇਜ ਦੁਨੀਆ ਦੇ ਵਿੱਚ ਜਾਣਾ ਕਿ ਜਿਸ ਤਰੀਕੇ ਦੇ ਨਾਲ ਸਾਡੇ ਬੱਚਿਆਂ ਨੇ ਅੱਜ ਸਟੇਜਾਂ ਤੇ ਪਰਫਾਰਮ ਕੀਤਾ, ਪੰਜਾਬੀ ਭਾਸ਼ਾ ਨੂੰ, ਪੰਜਾਬ ਦੇ ਵਿਰਸੇ ਨੂੰ ਔਰ ਪੰਜਾਬੀਅਤ ਨੂੰ ਜ਼ਿੰਦਾ ਰੱਖਣ ਦਾ ਸਭ ਤੋਂ ਵੱਡਾ ਮੈਂ ਸਮਝਦਾ ਇਹ ਉਪਰਾਲਾ ਹੈ। ਅਸੀਂ ਆਪਣੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਦੇ ਨਾਲ ਜੋੜਨ ਲਈ ਪ੍ਰੇਰਿਤ ਕਰਦੇ ਹਾਂ, ਪਰ ਇਹ ਕਿਉਂ ਕਰਦੇ ਹਾਂ, ਇਹ ਸਾਰਿਆਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਮਾਂ ਬੋਲੀ ਜਿਹੜੀ ਹੈ, ਇੱਕ ਰਿਸ਼ਤਾ ਜਿਹੜਾ ਮਾਂ ਦਾ ਹੁੰਦਾ ਹੈ ਆਪਣੇ ਬੱਚੇ ਦੇ ਨਾਲ, ਸਭ ਤੋਂ ਨਜ਼ਦੀਕ ਦਾ ਹੁੰਦਾ ਹੈ। ਦੁਨੀਆ ਦੇ ਵਿੱਚ ਮਾਂ ਦੇ ਪੁੱਤ ਦੇ ਇਲਾਵਾ, ਮਾਂ ਦੇ ਬੱਚੇ ਦੇ ਇਲਾਵਾ, ਭਾਵੇਂ ਉਹ ਪੁੱਤ ਹੋਵੇ ਭਾਵੇਂ ਧੀ ਹੋਵੇ, ਕਿਸੇ ਦਾ ਵੀ ਰਿਸ਼ਤਾ ਇੰਨਾ ਨਜ਼ਦੀਕੀ ਨਹੀਂ ਜਿਹੜਾ ਹੁੰਦਾ ਜਿਹੜਾ ਮਾਂ ਦੇ ਨਾਲ ਸਭ ਦਾ ਹੁੰਦਾ। ਔਰ ਆਪਣੀ ਭਾਸ਼ਾ ਨੂੰ ਮਾਂ ਬੋਲੀ ਬੋਲਣਾ ਇਸ ਕਰਕੇ ਸ਼ੁਰੂ ਕੀਤਾ ਗਿਆ ਕਿ ਇਹ ਭਾਸ਼ਾ ਜਦ ਤੱਕ ਰਹੇਗੀ, ਤੁਹਾਡਾ ਸੰਸਕਾਰ, ਤੁਹਾਡਾ ਪਿਛੋਕੜ ਤੁਹਾਡੇ ਵਿੱਚ ਰਹੇਗਾ। ਔਰ ਜਿਹਦਾ ਪਿਛੋਕੜ ਜ਼ਿੰਦਾ ਹੈ, ਜਿਹਦੇ ਕੋਲ ਸੰਸਕਾਰ ਹੈਗੇ ਆ, ਉਹ ਬੰਦਾ ਜ਼ਿੰਦਗੀ ਦੇ ਵਿੱਚ ਕਦੇ ਵੀ ਮਰਦਾ ਨਹੀਂ ਹੈ। ਜਿੰਦੇ ਜੀ ਉਹਨੇ ਹਮੇਸ਼ਾ ਆਪਣੇ ਸੱਭਿਆਚਾਰ ਦੇ ਨਾਲ ਜੁੜ ਕੇ ਰਹਿੰਦਾ ਹੈ। ਔਰ ਸੱਭਿਆਚਾਰ ਜਿਨ੍ਹਾਂ ਦੇ ਕੋਲ ਹੋਵੇ, ਸੰਸਕਾਰ ਜਿਹਦੇ ਕੋਲ ਹੋਣ, ਉਹ ਕੌਮਾਂ ਹਮੇਸ਼ਾ ਜਿੰਦਾ ਰਹਿੰਦੀਆਂ।
ਅੱਜ ਜਿਸ ਤਰੀਕੇ ਦੇ ਨਾਲ ਬੱਚਿਆਂ ਨੇ ਪਰਫਾਰਮ ਕੀਤਾ, ਇਸ ਤਰੀਕੇ ਦੇ ਨਾਲ ਇੰਨੀ ਖੁਸ਼ੀ ਹੋ ਰਹੀ ਸੀ ਦੇਖਦੇ ਹੋਏ, ਕਿਉਂਕਿ ਸਾਡਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਕਸਦ ਹੈ ਇਸ ਡਿਪਾਰਟਮੈਂਟ ਨੂੰ ਬਣਾਉਣ ਦਾ, ਕਿਉਂਕਿ ਅੱਜ ਤੱਕ ਪਿਛਲੇ ਪੰਜਾਹ ਸਾਲਾਂ ਵਿੱਚ ਕਿਸੇ ਨੇ ਇਹ ਜਿਹੜਾ ਡਿਪਾਰਟਮੈਂਟ ਸੀ ਉਹ ਨਹੀਂ ਬਣਾਇਆ। ਸਾਡਾ ਮਕਸਦ ਇਹ ਸੀ ਕਿਉਂਕਿ ਅੱਜ ਜਿਸ ਤਰੀਕੇ ਦੇ ਨਾਲ ਜਿਸ ਮਾਡਰਨ ਸੁਸਾਇਟੀ ਦੇ ਵਿੱਚ ਸਾਡੇ ਬੱਚੇ ਰਹਿ ਰਹੇ ਆ, ਪ੍ਰਭਾਵਿਤ ਹੋ ਰਹੇ ਨੇ ਦੂਜੀਆਂ ਭਾਸ਼ਾਵਾਂ ਨਾਲ, ਉਹਨਾਂ ਦਾ ਸਰਕਲ ਇੱਕ ਐਸਾ ਦਾਇਰਾ ਐਸਾ ਬਣਦਾ ਜਾ ਰਿਹਾ ਹੈ ਕਿ ਪੰਜਾਬੀ ਭਾਸ਼ਾ ਘੱਟ ਬੋਲੀ ਜਾ ਰਹੀ ਹੈ ਉਸ ਦਾਇਰੇ ਦੇ ਵਿੱਚ। ਇਹ ਡਿਪਾਰਟਮੈਂਟ ਬਣਾਉਣ ਦਾ ਮਕਸਦ ਇਹੀ ਸੀ ਕਿ ਆਪਣੇ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਕਿਉਂਕਿ ਜਿਹੜੇ ਘਰ ਦੇ ਮਾਪਿਓ ਅਗਰ ਆਪਣੇ ਬੱਚਿਆਂ ਦੇ ਸਾਹਮਣੇ ਹਿੰਦੀ ਭਾਸ਼ਾ 'ਚ ਗੱਲ ਕਰਨਗੇ, ਅੰਗਰੇਜ਼ੀ ਭਾਸ਼ਾ 'ਚ ਗੱਲ ਕਰਨਗੇ, ਅਸੀਂ ਉਹਨਾਂ ਕੋਲ ਉਮੀਦ ਨਹੀਂ ਰੱਖ ਸਕਦੇ ਕਿ ਬੱਚੇ ਪੰਜਾਬੀ ਭਾਸ਼ਾ 'ਚ ਗੱਲ ਕਰਨ। ਠੀਕ ਹੈ, ਤੁਸੀਂ ਸਮਾਜ ਦੇ ਵਿੱਚ ਆਮ ਜਾਂਦੇ ਹੋ, ਕਿਸੇ ਦਫ਼ਤਰਾਂ 'ਚ ਜਾਂਦੇ ਹੋ, ਕਿਸੇ ਹੋਰ ਸਕੂਲਾਂ ਦੇ ਬੱਚਿਆਂ ਨੂੰ ਮਿਲਦੇ ਹੋ, ਉੱਥੇ ਤੁਸੀਂ ਹਿੰਦੀ ਭਾਸ਼ਾ ਜਾਂ ਅੰਗਰੇਜ਼ੀ ਭਾਸ਼ਾ ਦਾ ਵਰਤੋਂ ਕਰੋ। ਸਾਡਾ ਕੋਈ ਵਖਰੇਵਾ ਨਹੀਂ ਕਿਸੇ ਭਾਸ਼ਾ ਦੇ ਨਾਲ, ਮਗਰ ਗੁਰੂ ਸਾਹਿਬਾਨ ਦੀ ਬਖਸ਼ੀ ਜਿਹੜੀ ਹੈ ਸਾਨੂੰ ਦਾਤ ਹੈ, ਇਹ ਸਾਡੇ ਘਰੋਂ ਵਿਸਰਨੀ ਨਹੀਂ ਚਾਹੀਦੀ, ਕਿਉਂਕਿ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਹ ਜਿਹੜੀ ਭਾਸ਼ਾ ਹੈ, ਅੱਜ ਅਸੀਂ ਉਹਨੂੰ ਭਾਵੇਂ ਪੰਜਾਬੀ ਭਾਸ਼ਾ ਕਹਿੰਦੇ ਆ, ਮਗਰ ਜਿਸ ਵਕਤ ਇਹਨੂੰ ਲਿਖਣ ਲੱਗਦੇ ਆ, ਇਹਦੀ ਜਿਹੜੀ ਲਿਪੀ ਨੂੰ ਪਰੋ ਕੇ ਦਿੱਤਾ, ਇਹ ਸਾਨੂੰ ਗੁਰੂ ਸਾਹਿਬਾਨ ਨੇ ਦਿੱਤਾ, ਜਿਹਨੂੰ ਅਸੀਂ ਗੁਰਮੁਖੀ ਕਹਿੰਦੇ ਆ। ਲਿਖਣ ਵਕਤ ਜਿਹੜੀ ਭਾਸ਼ਾ ਉਹ ਪੰਜਾਬੀ ਨਹੀਂ ਲਿਖੀ ਜਾਂਦੀ, ਉਹ ਗੁਰਮੁਖੀ ਲਿਖੀ ਜਾਂਦੀ ਹੈ। ਪੰਜਾਬੀ ਭਾਸ਼ਾ ਬੋਲੀ ਜਾ ਸਕਦੀ ਹੈ, ਮਗਰ ਲਿਖਣ ਵਕਤ ਜਿਹੜੀ ਗੁਰੂ ਨਾਨਕ ਸਾਹਿਬ ਨੇ ਸ਼ੁਰੂਆਤ ਕੀਤੀ ਔਰ ਇਹਨੂੰ ਪੈਂਤੀ ਅੱਖਰੀ ਦੇ ਵਿੱਚ ਜਿਹੜਾ ਕਨਵਰਟ ਕੀਤਾ ਗੁਰੂ ਅੰਗਦ ਸਾਹਿਬ ਨੇ, ਜਿਹੜੀ ਸੰਗਤਾਂ ਤੱਕ ਦਿੱਤੀ ਗਈ, ਔਰ ਉਸ ਪੈਂਤੀ ਅੱਖਰ ਤੋਂ ਬਾਅਦ ਛੇ ਅੱਖਰ ਹੋਰ ਜੋੜ ਕੇ ਇਹਨੂੰ ਇਕਤਾਲੀ ਅੱਖਰ ਦੇ ਵਿੱਚ ਮੁਕੰਮਲ ਕੀਤਾ। ਅੱਜ ਉਹ ਪੈਂਤੀ ਅੱਖਰੀ ਘਰ ਘਰ ਦੇ ਵਿੱਚ ਪਹੁੰਚਾਉਣ ਦਾ ਜ਼ਿੰਮਾ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਬਣਦਾ ਹੈ, ਸਾਡੀ ਦਿੱਲੀ ਗੁਰਦੁਆਰਾ ਕਮੇਟੀ ਹੋਵੇ, ਸ਼੍ਰੋਮਣੀ ਗੁਰਦੁਆਰਾ ਕਮੇਟੀ ਹੋਵੇ। ਮੈਨੂੰ ਖੁਸ਼ੀ ਹੈ ਕਿ ਸਾਡੀ ਟੀਮਾਂ ਜਿਸ ਤਰੀਕੇ ਦੇ ਨਾਲ ਉਪਰਾਲੇ ਕਰ ਰਹੀ ਹੈ, ਗੁਰੂ ਮਹਾਰਾਜ ਦੀ ਬਖਸ਼ੀ ਹੋਈ ਦਾਤ, ਕਿਉਂਕਿ ਜਿਹੜਾ ਬੱਚਾ ਘਰ ਦੇ ਵਿੱਚ ਮਾਂ ਬੋਲੀ ਨਾਲ ਜੁੜੇਗਾ, ਉਹ ਗੁਰਮੁਖੀ ਦੇ ਨਾਲ ਜੁੜੇਗਾ, ਔਰ ਮੈਂ ਸਮਝਦਾ ਕਿ ਉਹ ਗੁਰਸਿੱਖੀ ਤੋਂ ਪਰੇ ਨਹੀਂ ਹੋ ਸਕਦਾ। ਅੱਜ ਬਹੁਤ ਵੱਡੀ ਲੋੜ ਹੈ ਕਿ ਇਸ ਗੁਰਸਿੱਖੀ ਦੇ ਵਿੱਚ ਆਪਣੇ ਬੱਚਿਆਂ ਨੂੰ ਜੋੜ ਕੇ ਰੱਖੀਏ, ਕਿਉਂਕਿ ਜੋ ਪ੍ਰਭਾਵ ਚੱਲ ਰਿਹਾ, ਜੋ ਨਸ਼ਿਆਂ ਦਾ ਹੜ੍ਹ ਆ ਰਿਹਾ, ਜੋ ਪਤਿਤਪੁਣੇ ਦਾ ਹੜ੍ਹ ਆ ਰਿਹਾ, ਉਸ ਤੋਂ ਅਗਰ ਬਚਣਾ ਹੈ ਤੇ ਸਾਡਾ ਸਭ ਤੋਂ ਪਹਿਲਾ ਉਪਰਾਲਾ ਹੈ ਕਿ ਅਸੀਂ ਹੌਕਾ ਦਈਏ, ਆਪਣੇ ਘਰ ਘਰ ਦੇ ਵਿੱਚ ਆਪਣੀ ਮਾਂ ਬੋਲੀ ਨੂੰ ਬਚਾ ਸਕੀਏ। ਮੈਂ ਜ਼ਿਆਦਾ ਸਮੇਂ ਨਾ ਲੈਂਦਾ ਹੋਇਆ, ਇੱਥੇ ਮੇਰੇ ਸਹਿਯੋਗੀ ਸਾਥੀ ਵੀ ਆਏ ਹੈ, ਦਿੱਲੀ ਦੇ ਵੱਖ-ਵੱਖ ਇਲਾਕਿਆਂ ਤੋਂ ਵੀ ਆਏ ਨੇ, ਸਾਡੇ ਕਾਲਕਾ ਜੀ ਇਲਾਕੇ ਤੋਂ, ਗੋਬਿੰਦਪੁਰੀ ਤੋਂ ਹੁਣੇ ਬੱਚਿਆਂ ਨੇ ਲਾਸਟ ਵਿੱਚ ਪਰਫਾਰਮ ਵੀ ਕੀਤਾ, ਉਹਨਾਂ ਦੇ ਪ੍ਰਧਾਨ ਸਾਹਿਬ ਗੁਰਦੁਆਰਾ ਸਿੰਘ ਸਭਾ ਦੇ ਉਹ ਵੀ ਆਏ ਆ। ਮੈਂ ਸਾਰਿਆਂ ਨੂੰ ਜਿੱਥੇ ਆਉਣ ਦਾ ਵੀ ਧੰਨਵਾਦ ਕਰਦਾ, ਬੱਚਿਆਂ ਨੂੰ ਪ੍ਰੇਰਿਤ ਕਰਨ ਦਾ ਵੀ ਧੰਨਵਾਦ ਕਰਦਾ। ਆਓ ਮਿਲ ਕੇ ਇੱਕ ਐਸਾ ਹੱਲਾ ਮਾਰੀਏ ਕਿ ਸਾਡੀ ਜ਼ਿੰਮੇਵਾਰੀ ਬਣੇ ਕਿ ਜਿਸ ਘਰ ਦੇ ਵਿੱਚ ਅੱਜ ਪੰਜਾਬੀ ਭਾਸ਼ਾ ਦੀ ਜਗ੍ਹਾ ਹਿੰਦੀ ਭਾਸ਼ਾ ਬੋਲੀ ਜਾਂਦੀ ਹੈ, ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਘਰ ਦਾ ਬੂਹਾ ਖੜਕਾਈਏ ਔਰ ਉਹਨਾਂ ਨੂੰ ਪ੍ਰੇਰਿਤ ਕਰੀਏ ਕਿ ਉਹਨਾਂ ਦੇ ਬੱਚੇ ਭਾਵੇਂ ਜਿਹੜੀ ਮਰਜ਼ੀ ਹੋਰ ਭਾਸ਼ਾ ਗੱਲ ਕਰਨ, ਮਗਰ ਘਰ ਦੇ ਵਿੱਚ ਸਿਰਫ ਤੇ ਸਿਰਫ ਆਪਣੀ ਪੰਜਾਬੀ ਮਾਂ ਬੋਲੀ ਦਾ ਇਸਤੇਮਾਲ ਕਰ ਸਕਣ, ਤਾਂ ਹੀ ਇਹ ਸਾਡੇ ਦਿਨ ਮਨਾਉਣੇ, ਸਾਡੇ ਇਹ ਕਾਰਜ ਕਰਨੇ ਸਫਲ ਹੋਣਗੇ।
ਤੇ ਵੇਲਾ ਹੋ ਗਿਆ ਹੈ ਇੱਕ ਬ੍ਰੇਕ ਦਾ, ਜਲਦ ਹਾਜ਼ਰ ਹੁੰਨੇ ਆ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਦਿੱਲੀ ਕਮੇਟੀ ਵੱਲੋਂ ਸਮੇਂ-ਸਮੇਂ ਤੇ ਲਗਾਏ ਜਾਣ ਵਾਲੇ ਗੁਰਮਤਿ ਕੈਂਪ ਵਿੱਚ ਸਿਖਲਾਈ ਦੇਣ ਵਾਲੇ ਪ੍ਰੋਫੈਸਰ ਅਤੇ ਪ੍ਰਬੰਧਕਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕਰਨ ਲਈ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਵੀ ਸ਼ਾਮਲ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਅੱਜ ਉਹਨਾਂ ਸਾਰੇ ਬੱਚਿਆਂ ਨੂੰ ਜਿਨ੍ਹਾਂ ਨੇ ਗੁਰਮਤਿ ਕੈਂਪ ਦੇ ਵਿੱਚ ਹਾਜ਼ਰੀ ਭਰੀ ਔਰ ਸਾਰੇ ਹੀ ਟੀਚਰ ਸਾਹਿਬਾਨ, ਸਿੱਖਿਆਰਥੀ ਔਰ ਬੱਚਿਆਂ ਦੇ ਮਾਤਾ ਪਿਤਾ, ਉਹਨਾਂ ਪਰਿਵਾਰਾਂ ਨੂੰ ਵਧਾਈ ਦਿੰਦਾ। ਉਹਨਾਂ ਨੇ ਇਹ ਉਪਰਾਲਾ ਕੀਤਾ, ਹਿੰਮਤ ਕੀਤੀ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਇਹ ਸਮਾਗਮ ਪ੍ਰੋਗਰਾਮ ਰੱਖੇ ਗਏ ਸਨ, ਉਹ ਕਾਮਯਾਬ ਹੋਏ। ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੇ ਪਾਰਟਿਸਪੇਟ ਕੀਤਾ ਔਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਬੱਚਿਆਂ ਨੂੰ ਸ਼ੌਂਕ ਸੀ। ਮੈਂ ਦੇਖਿਆ, ਕੈਂਪਾਂ ਦੇ ਵਿੱਚ ਜਾ ਕੇ ਦੇਖਿਆ ਕਿ ਬੱਚਿਆਂ ਨੂੰ ਗੁਰਮੁਖੀ ਸਿੱਖਣ ਦਾ ਸ਼ੌਂਕ ਸੀ, ਬੱਚਿਆਂ ਨੂੰ ਕੀਰਤਨ ਸਿੱਖਣ ਦਾ ਸ਼ੌਂਕ ਸੀ, ਬੱਚਿਆਂ ਨੂੰ ਇਤਿਹਾਸ ਦੇ ਬਾਰੇ ਜਾਣਕਾਰੀ ਲੈਣ ਦਾ ਬਹੁਤ ਸ਼ੌਂਕ ਸੀ। ਜਦੋਂ ਬੱਚਿਆਂ ਦੇ ਵਿੱਚ ਰੁਚੀ ਹੋਵੇ ਤੇ ਫਿਰ ਸਿਖਾਉਣ ਵਾਲਿਆਂ ਨੂੰ ਵੀ ਆਨੰਦ ਆਉਂਦਾ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੀ ਸੰਗਤ ਵੱਲੋਂ ਚੁਣੀ ਹੋਈ ਸੰਸਥਾ ਹੈ, ਜਿਸ ਦਾ ਮੁੱਢਲਾ ਫਰਜ਼ ਹੈ ਕਿ ਆਪਣੇ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ, ਆਪਣੀ ਬੋਲੀ ਦਾ, ਆਪਣੇ ਵਿਰਸੇ ਦਾ, ਆਪਣੇ ਇਤਿਹਾਸ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਇਸ ਕੋਸ਼ਿਸ਼ ਦੇ ਲਈ ਤਤਪਰ ਹੁੰਦੀ ਹੈ ਕਿ ਅਸੀਂ ਵੱਧ ਤੋਂ ਵੱਧ ਸੰਗਤ ਤੱਕ ਇਤਿਹਾਸ ਪਹੁੰਚਾ ਪਹੁੰਚਾ ਸਕੀਏ ਔਰ ਵੱਧ ਤੋਂ ਵੱਧ ਪਰਿਵਾਰਾਂ ਨੂੰ ਗੁਰੂ ਘਰ ਦੇ ਨਾਲ, ਸਿੱਖੀ ਦੇ ਨਾਲ ਜੋੜ ਸਕੀਏ।
ਇਸੇ ਲੜੀ ਦੇ ਤਹਿਤ ਇਹ ਗੁਰਮਤਿ ਕੈਂਪ ਲਗਾਏ ਗਏ ਔਰ ਨਾਲ ਹੀ ਧੰਨ ਲੇਖਾਰੀ ਨਾਨਕਾ ਇਹ ਲਹਿਰ ਚਲਾਈ ਗਈ, ਜਿਸ ਦੇ ਤਹਿਤ ਦਿੱਲੀ ਦੀ ਹਰ ਇੱਕ ਵਾਰਡ ਦੇ ਵਿੱਚ ਸਮਾਗਮ ਰੱਖੇ ਗਏ, ਜਿਸ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਾਣੀਕਾਰ, ਉਹਨਾਂ ਦੀ ਬਾਣੀ, ਚਾਹੇ ਉਹ ਭਗਤਾਂ ਦੀ ਬਾਣੀ ਹੋਵੇ, ਭੱਟਾਂ ਦੀ ਬਾਣੀ ਹੋਵੇ, ਗੁਰੂ ਸਾਹਿਬਾਨ ਦੀ ਬਾਣੀ ਹੋਵੇ, ਗੁਰੂ ਕੇ ਸਿੱਖਾਂ ਦੀ ਬਾਣੀ ਹੋਵੇ, ਉਸ ਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ ਗਿਆ ਅਤੇ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਕਿ ਭੱਟ ਸੈਨ ਜੀ ਕੌਣ ਸਨ, ਭਗਤ ਰਵਿਦਾਸ ਜੀ ਕੌਣ ਸਨ, ਭਗਤ ਕਬੀਰ ਜੀ ਕੌਣ ਸਨ, ਭਗਤ ਨਾਮਦੇਵ ਜੀ ਕੌਣ ਸਨ। ਇਹ ਸਾਰੀ ਜਾਣਕਾਰੀ ਵੀ ਸੰਗਤਾਂ ਨੂੰ ਸਮੇਂ ਦੇ ਸਮੇਂ ਸਮੇਂ ਤੇ ਦਿੱਤੀ ਗਈ। ਗੁਰਮਤਿ ਕੈਂਪਾਂ ਦੇ ਵਿੱਚ ਜਿੱਥੇ ਸਿਖਲਾਈ ਕੀਰਤਨ ਦੀ ਦਿੱਤੀ ਗਈ, ਉੱਥੇ ਗੁਰਮੁਖੀ ਵੀ ਸਿਖਾਈ ਗਈ, ਕਵਿਤਾਵਾਂ ਔਰ ਸਿੱਖ ਇਤਿਹਾਸ ਦੇ ਬਾਰੇ ਮੁੱਢਲੀ ਜਾਣਕਾਰੀ ਦਿੱਤੀ ਗਈ। ਇਸ ਵਿੱਚ ਬਹੁਤ ਵੱਡਾ ਰੋਲ ਸਾਡੀਆਂ ਸਿੰਘ ਸਭਾਵਾਂ ਦਾ, ਸਾਡੇ ਇਲਾਕੇ ਦੇ ਮੈਂਬਰ ਸਾਹਿਬਾਨ ਦਾ, ਸਿੱਖ ਸਭਾਵਾਂ ਦੇ ਪ੍ਰਬੰਧਕਾਂ ਦਾ ਔਰ ਜਿਹੜੇ ਟੀਚਰ ਸਾਹਿਬਾਨ ਸਨ, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਔਰ ਉਹ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਮੈਂ ਵਧਾਈ ਵੀ ਦਿੰਦਾ ਕਿ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਅਮੂਮਨ ਲੋਕ ਗਰਮੀਆਂ ਛੁੱਟੀਆਂ ਮਨਾਉਣ ਚਲੇ ਜਾਂਦੇ, ਵਿਦੇਸ਼ਾਂ ਚਲੇ ਜਾਂਦੇ ਆ, ਹਿੱਲ ਸਟੇਸ਼ਨਾਂ ਤੇ ਚਲੇ ਜਾਂਦੇ ਆ, ਪਰ ਮੈਂ ਇਹਨਾਂ ਸਾਰੇ ਟੀਚਰਾਂ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਆਪਣੀਆਂ ਛੁੱਟੀਆਂ, ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਬੱਚਿਆਂ ਦੇ ਨਾਲ ਵੀ ਕੰਪਰੋਮਾਈਜ਼ ਕੀਤਾ ਔਰ ਇਹ ਸੇਵਾ ਬਹੁਤ ਵੱਡੀ ਨਿਭਾਈ। ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਸਾਰੇ ਅਧਿਆਪਕ ਸਾਹਿਬਾਨ ਦਾ ਜਾਂ ਉਹਨਾਂ ਸਾਰੇ ਵੀਰਾਂ ਭੈਣਾਂ ਦਾ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ ਇਹਨਾਂ ਕੈਂਪਾਂ ਦੇ ਵਿੱਚ, ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ, ਕਿਉਂਕਿ ਹੌਸਲਾ ਅਫਜ਼ਾਈ ਕਰਨੀ ਵੀ ਬਹੁਤ ਜ਼ਰੂਰੀ ਹੁੰਦੀ ਹੈ। ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਕਾਇਦਾ ਆਪਣਾ ਫਰਜ਼ ਸਮਝਦੇ ਹੋਏ, ਥੋੜਾ ਲੇਟ ਜ਼ਰੂਰ, ਦੇਰ ਜ਼ਰੂਰ ਹੋ ਗਈ, ਕਿਉਂਕਿ ਬਹੁਤ ਸਾਰੇ ਸਮਾਗਮ ਵਿੱਚ ਨਗਰ ਕੀਰਤਨ ਸਮਾਗਮ ਆ ਗਏ, ਜਿਹਦੇ ਕਰਕੇ ਪਹਿਲਾਂ ਨਹੀਂ ਕਰ ਸਕੇ, ਪਰ ਉਹਨਾਂ ਨੂੰ ਸਨਮਾਨ ਕੀਤਾ ਜਾਏਗਾ ਤਾਂ ਕਿ ਹੋਰ ਸੰਗਤ ਨੂੰ ਇਨਕਰੇਜਮੈਂਟ ਮਿਲ ਸਕੇ ਔਰ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਾਲਾਂ ਦੇ ਵਿੱਚ ਘਰ ਘਰ ਤੋਂ, ਹਰ ਇੱਕ ਘਰ ਤੋਂ ਬੱਚੇ ਜਿਹੜੇ ਆ ਉਹ ਗੁਰਮਤਿ ਕੈਂਪਾਂ ਦੇ ਵਿੱਚ ਆ ਸਕਣ ਔਰ ਪਰਿਵਾਰਾਂ ਦੇ ਵਿੱਚੋਂ ਹੋਰ ਜੀ ਜਿਹੜੇ ਆ ਉਹ ਸਿੱਖਿਆਰਥੀ ਦੇ ਰੂਪ ਦੇ ਵਿੱਚ ਆਪਣੀ ਸੇਵਾ ਨਿਭਾ ਸਕਣ। ਇਹ ਸਾਡੀ ਕੋਸ਼ਿਸ਼ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਦੇ ਸਾਡੇ ਸਤਿਕਾਰਯੋਗ ਚੇਅਰਮੈਨ ਸਾਹਿਬ ਸਰਦਾਰ ਜਸਪ੍ਰੀਤ ਸਿੰਘ ਜੀ ਕਰਮਸਰ, ਜਿਹੜੇ ਕਿ ਹਮੇਸ਼ਾ ਹੀ ਤਤਪਰ ਹਨ ਕਿ ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਕਿਵੇਂ ਕੀਤਾ ਜਾ ਸਕੇ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਉਹਨਾਂ ਨੇ ਜਿਹੜੇ ਇਹ ਉਪਰਾਲੇ ਕੀਤੇ, ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਉਹ ਸੇਵਾ ਨਿਭਾਉਣਗੇ।
ਤੇ ਵੇਲਾ ਹੋ ਗਿਆ ਹੈ ਇੱਕ ਬ੍ਰੇਕ ਦਾ, ਜਲਦ ਹਾਜ਼ਰ ਹੁੰਨੇ ਆ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਸੰਤ ਅਤਰ ਸਿੰਘ ਜੀ ਦੀ ਯਾਦ ਵਿੱਚ ਸਾਲਾਨਾ ਸਮਾਗਮ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਕਰਵਾਇਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਉੱਥੇ ਹੀ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਵੀ ਹਾਜ਼ਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਜੋ ਇਹ ਸਮਾਗਮ ਹਰ ਸਾਲ ਕੀਤੇ ਜਾਂਦੇ ਹਨ, ਔਰ ਇਸ ਸਾਲ ਇਹ ਚਾਲੀਵਾਂ ਸਮਾਗਮ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਇਸ ਪਾਵਨ ਪਵਿੱਤਰ ਸਥਾਨ ਤੇ ਕੀਤਾ ਜਾ ਰਿਹਾ ਹੈ, ਮੈਂ ਇਸ ਸਮਾਗਮ ਦੀ ਆਪ ਸਮੂਹ ਸਾਧ ਸੰਗਤ ਨੂੰ ਵਧਾਈ ਦਿੰਦਾ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ ਹੈ, ਇਹਨਾਂ ਕੋਲੋਂ, ਪੰਥ ਦੇ ਸੇਵਾਦਾਰਾਂ ਕੋਲੋਂ ਇਹ ਸੇਵਾ ਨਿਰੰਤਰ ਚੜ੍ਹਦੀ ਕਲਾ ਦੇ ਵਿੱਚ ਕੀਤੀ ਜਾ ਰਹੀ ਹੈ। ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਜਥੇਦਾਰ ਦਮਦਮਾ ਸਾਹਿਬ, ਉਹਨਾਂ ਨੇ ਜਿਸ ਤਰ੍ਹਾਂ ਸਾਂਝ ਪਾਈ, ਸੰਤ ਅਤਰ ਸਿੰਘ ਜੀ, ਜੋ ਉਹਨਾਂ ਦੀ ਵਡਮੁੱਲੀ ਦੇਣ ਇਸ ਸੰਸਥਾ ਨੂੰ, ਪੰਥ ਨੂੰ, ਕੌਮ ਨੂੰ, ਉਹ ਹਮੇਸ਼ਾ ਹੀ ਮੈਂ ਸਮਝਦਾ ਯਾਦ ਰੱਖੀ ਜਾਏਗੀ। ਸੰਤ ਬਾਬਾ ਤੇਜਾ ਸਿੰਘ ਜੀ, ਸੰਤ ਬਾਬਾ ਇਕਬਾਲ ਸਿੰਘ ਜੀ, ਬਹੁਤ ਵੱਡਾ ਯੋਗਦਾਨ ਉਹਨਾਂ ਦਾ ਇਸ ਸੰਸਥਾ ਦੇ ਵਿੱਚ, ਇਸ ਸੰਸਥਾ ਨੂੰ ਚਲਾਉਣ ਦੇ ਵਿੱਚ ਹੈ। ਔਰ ਅੱਜ ਅਸੀਂ ਜੋ ਰੂਪ ਦੇਖ ਰਹੇ ਇਸ ਸੰਸਥਾ ਦਾ, ਮੇਰੇ ਖਿਆਲ ਸ਼ਾਇਦ ਇੱਕ ਸੌ ਚਾਲੀ ਤੋਂ ਵੱਧ ਅਕੈਡਮੀਆਂ, ਸਕੂਲ, ਅਦਾਰੇ, ਵਿੱਦਿਅਕ ਅਦਾਰੇ ਬੜੂ ਸਾਹਿਬ, ਪੰਜਾਬ, ਹਰਿਆਣਾ ਅਤੇ ਹੋਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਲਾਏ ਜਾ ਰਹੇ ਆ। ਔਰ ਅੱਜ ਇਸ ਸੰਸਥਾ ਦੀ ਜੋ ਜ਼ਿੰਮੇਵਾਰੀ ਹੈ, ਉਹ ਬਹੁਤ ਹੀ ਸਤਿਕਾਰਯੋਗ, ਨਿਮਰਤਾ ਵਾਲੇ ਪੰਥ ਦੇ ਸੇਵਾਦਾਰ ਬਾਬਾ ਡਾਕਟਰ ਦਵਿੰਦਰ ਸਿੰਘ ਜੀ ਉਹ ਨਿਭਾ ਰਹੇ ਹਨ। ਬੜੀ ਗੁਰੂ ਸਾਹਿਬ ਦੀ ਕਿਰਪਾ ਹੈ ਉਹਨਾਂ ਤੇ, ਉਹਨਾਂ ਦੇ ਨਾਲ ਕਾਕਾ ਵੀਰ ਜੀ ਔਰ ਚੱਢਾ ਸਾਹਿਬ, ਸਾਰੀ ਟੀਮ ਬਹੁਤ ਹੀ ਪਿਆਰ ਵਾਲੇ ਇਸ ਸੰਸਥਾ ਦੀ ਸੇਵਾ ਕਰ ਰਹੇ ਹਨ।
ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸਾਨੂੰ ਇਸ ਗੱਲ ਵੱਲੇ ਹਮੇਸ਼ਾ ਇਸ ਬਾਰੇ ਸੋਚਣਾ ਚਾਹੀਦਾ ਹੈ ਕਿ ਅੱਜ ਸਾਡੀ ਕੌਮ ਨੂੰ ਕਿਸ ਚੀਜ਼ ਦੀ ਲੋੜ ਹੈ। ਹੁਣੇ ਆਪਾਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਤੋਂ ਸੁਣਿਆ ਕਿ ਸਾਡੀ ਕੌਮ, ਸਾਡੀ ਨੌਜਵਾਨੀ ਕਿਸ ਪਾਸੇ ਜਾ ਰਹੀ ਹੈ। ਸੋ ਸਭ ਤੋਂ ਵੱਡੀ ਲੋੜ ਜਿਹੜੀ ਆ, ਉਹ ਐਜੂਕੇਸ਼ਨ ਦੀ ਹੈ। ਜੇ ਸਾਡੇ ਬੱਚੇ, ਜੇ ਸਾਡੇ ਨੌਜਵਾਨ ਚੰਗੀਆਂ ਡਿਗਰੀਆਂ ਪ੍ਰਾਪਤ ਕਰਨ, ਚੰਗੀ ਐਜੂਕੇਸ਼ਨ ਲੈਣ ਤੇ ਉਹ ਚੰਗੇ ਰੁਜ਼ਗਾਰ ਦੇ ਉੱਤੇ ਸੈੱਟ ਹੋ ਜਾਣ, ਤੇ ਮੈਂ ਨਹੀਂ ਸਮਝਦਾ ਕਿ ਉਹਨਾਂ ਨੂੰ ਕਿਸੇ ਦਾਲ ਰੋਟੀ ਜਾਂ ਆਟਾ ਦਾਲ ਦੇ ਲਈ ਜਾਂ ਕਾਪੀਆਂ ਕਿਤਾਬਾਂ ਦੇ ਲਈ ਕਿਸੇ ਹੋਰ ਧਰਮ ਵਾਲੇ ਪਾਸੇ ਦੇਖਣ ਦੀ ਲੋੜ ਪਵੇਗੀ। ਮੈਂ ਨਹੀਂ ਸਮਝਦਾ ਕਿ ਜਿਹੜੇ ਆਪਣਾ ਰੁਜ਼ਗਾਰ ਹਰ ਦਿਨ ਦਾ ਰੋਜ਼ਮਰਾ ਰੁਜ਼ਗਾਰ ਦੇ ਲਈ ਉਹ ਕਿਸੇ ਹੋਰ ਧਰਮ ਨੂੰ ਇਸ ਕਰਕੇ ਅਪਣਾ ਲੈਣ ਕਿ ਉਹਨਾਂ ਨੂੰ ਆਪਣਾ ਘਰ ਟਪਾਉਣ ਦੇ ਲਈ, ਰੁਜ਼ਗਾਰ ਦੇ ਲਈ ਪੈਸੇ ਦੀ ਲੋੜ ਹੈ। ਇਹ ਸਾਰਾ ਕੁਝ ਤਾਂ ਹੀ ਸੰਭਵ ਹੈ ਜਦੋਂ ਸਾਡੀ ਕੌਮ ਐਜੂਕੇਟ ਹੋਏਗੀ। ਸੋ ਇਸ ਦੇ ਪ੍ਰਤੀ ਬਹੁਤ ਵੱਡਾ ਰੋਲ, ਬਹੁਤ ਵੱਡਾ ਯੋਗਦਾਨ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਨਿਭਾਇਆ ਜਾ ਰਿਹਾ ਹੈ ਕਿ ਕੌਮ ਅਤੇ ਪੰਥ ਦੇ ਬੱਚਿਆਂ ਨੂੰ ਨਾ ਕੇਵਲ ਦੁਨਿਆਵੀ ਵਿੱਦਿਆ ਦਿੱਤੀ ਜਾ ਰਹੀ ਹੈ, ਬਲਕਿ ਅਧਿਆਤਮਿਕ ਵਿੱਦਿਆ ਦਿੱਤੀ ਜਾ ਰਹੀ ਹੈ। ਅੰਮ੍ਰਿਤ ਵੇਲੇ ਬੱਚੇ ਉੱਠ ਕੇ ਕੀਰਤਨ ਕਰਦੇ ਆ, ਆਸਾ ਦੀ ਵਾਰ ਦਾ ਕੀਰਤਨ ਨਿਤਨੇਮ ਕਰਦੇ ਆ ਔਰ ਸਿੱਖ ਇਤਿਹਾਸ ਦੇ ਬਾਰੇ, ਗੁਰੂ ਸਾਹਿਬਾਨ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਆ। ਮੈਂ ਸਮਝਦਾ ਇਹ ਬਹੁਤ ਵੱਡੀ ਸੇਵਾ ਹੈ।
ਪੰਥਕ ਜਥੇਬੰਦੀਆਂ ਵੱਲੋਂ ਜਲੰਧਰ ਵਿਖੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਦੀ ਸ਼ਹੀਦੀ ਦੇ ਇਨਸਾਫ ਲਈ ਇਕੱਠ ਕੀਤਾ ਗਿਆ, ਜਿੱਥੇ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੱਲੋਂ ਭਾਈ ਕੌਂਕੇ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਕੀਤਾ ਗਿਆ।
ਮੰਚ ਤੇ ਬੈਠੇ ਬਹੁਤ ਹੀ ਸਤਿਕਾਰਯੋਗ ਪੰਥਕ ਅਤੇ ਰਾਜਨੀਤਿਕ ਸ਼ਖਸੀਅਤਾਂ, ਮੇਰੇ ਸਾਹਮਣੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਆਏ ਹੋਏ ਪੰਥ ਦਾ ਦਰਦ ਰੱਖਣ ਵਾਲੇ ਮੇਰੇ ਬਜ਼ੁਰਗੋ, ਭਰਾਓ, ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ ਸਾਹਿਬ ਜੀ ਦਾ ਇਨਸਾਫ ਲੈਣ ਸੰਬੰਧੀ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਭਰ ਰਹੀ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਕਰੀਬਨ ਗਿਆਰਾਂ ਕੁ ਵਜੇ ਦੇ ਨਾਲ ਇਸ ਹਾਲ ਦੇ ਵਿੱਚ ਦਾਖਲ ਹੋਇਆ ਸੀ ਔਰ ਚਾਰ ਵੱਜ ਗਏ। ਤਕਰੀਬਨ ਪੰਜ ਘੰਟੇ ਤੋਂ ਵੱਖ-ਵੱਖ ਬੁਲਾਰਿਆਂ ਨੇ ਪੰਥ ਦੇ, ਪੰਜਾਬ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਆ ਔਰ ਉਹ ਹਾਲਾਤ ਜਿਹੜੇ ਇੱਕ ਵੀ ਖੁਸ਼ਨੁਮਾ ਨਹੀਂ ਨੇ। ਉਹ ਪੰਥ ਦਾ ਦਰਦ ਜਿਹੜਾ ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ ਅਸੀਂ ਝੇਲ ਰਹੇ ਹਾਂ। ਜੇ ਉੱਨੀ ਸੌ ਅਠੱਤਰ ਦੇ ਵਿੱਚ ਨਿਰੰਕਾਰੀ ਕਾਂਡ ਦੀ ਗੱਲ ਕਰੀਏ, ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦੀ ਗੱਲ ਕਰੀਏ, ਸਾਡੇ ਦਰਬਾਰ ਸਾਹਿਬ ਤੇ ਹਮਲਾ, ਸਾਡੇ ਪ੍ਰਭੂ ਸੱਤਾ ਦਾ ਕੇਂਦਰ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ, ਜਥੇਦਾਰ ਕੌਂਕੇ ਸਾਹਿਬ ਉਹਨਾਂ ਦੀ ਸ਼ਹਾਦਤ ਔਰ ਉਸ ਤੋਂ ਬਾਅਦ ਲਗਾਤਾਰ ਸਾਡੇ ਕਈ ਨੌਜਵਾਨ ਵੀਰਾਂ ਦੀ ਸ਼ਹਾਦਤਾਂ ਦੀ ਗੱਲ ਕੀਤੀ ਜਾ ਰਹੀ ਹੈ। ਅੱਜ ਪਰਿਵਾਰ ਦੇ ਸਾਡੇ ਮਾਤਾ ਜੀ ਬੈਠੇ ਆ ਇੱਥੇ। ਤੁਸੀਂ ਸੋਚੋ ਕਿ ਇਕੱਤੀ ਸਾਲ ਜਿਹਦੇ ਘਰ ਵਾਲੇ ਨੂੰ, ਜਿਹਨੇ ਕੌਮ ਲਈ ਸਭ ਕੁਝ ਦਿੱਤਾ ਹੋਏ, ਉਹਨੂੰ ਇਨਸਾਫ ਨਾ ਮਿਲਿਆ ਹੋਏ ਤਾਂ ਉਹਨਾਂ ਦੇ ਦਿਲਾਂ ਦੇ ਉੱਤੇ ਕੀ ਬੀਤਦੀ ਹੋਏਗੀ। ਸੋ ਅੱਜ ਮੈਂ ਜ਼ਿਆਦਾ ਲੰਬੀ ਗੱਲ ਨਾ ਕਰਦਾ ਹੋਇਆ ਤੁਹਾਡੇ ਚਰਨਾਂ 'ਚ ਬੇਨਤੀ ਕਰਾਂਗਾ, ਕਿਉਂਕਿ ਪਿਛਲੇ ਨਾਢਾ ਸਾਹਿਬ ਦੀ ਧਰਤੀ ਤੇ ਵੀ ਮੈਂ ਗੱਲ ਕੀਤੀ ਸੀ ਜਦ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਸੀ ਕਿ ਰਾਜ ਲੈਣ ਵਾਸਤੇ ਅਸੀਂ, ਸਾਡੇ ਬਜ਼ੁਰਗਾਂ ਨੇ, ਸਾਡੇ ਵੱਡੇ ਵਡੇਰਿਆਂ ਨੇ ਜਦ ਖਾਲਸਾ ਰਾਜ ਦੀ ਨੀਂਹ ਰੱਖੀ ਸੀ, ਉਹਦੇ ਲਈ ਵੀ ਸਾਰੀਆਂ ਮਿਸਲਾਂ ਇਕੱਠੀਆਂ ਕੀਤੀਆਂ ਸੀ ਔਰ ਉਹ ਬਾਰਾਂ ਮਿਸਲਾਂ ਨੇ ਮਿਲ ਕੇ ਖਾਲਸੇ ਰਾਜ ਦੀ ਸਥਾਪਨਾ ਕੀਤੀ। ਅੱਜ ਇਹ ਵੱਖ-ਵੱਖ ਕਮੇਟੀਆਂ ਜਿਹੜੀਆਂ ਨੇ, ਉਹ ਅੱਜ ਪਾਰਟੀਆਂ ਨੇ ਜਿਹੜੀਆਂ ਇਕੱਠੀਆਂ ਹੋ ਰਹੀ ਹੈ। ਮੈਨੂੰ ਜ਼ਰੂਰ ਉਮੀਦ ਹੈ ਮਹਾਰਾਜ ਦੀ ਇੰਨਾ ਕੁ ਅਸੀਂ ਓਟ ਆਸਰਾ ਲੈ ਕੇ ਚੱਲਦੇ ਹਾਂ ਕਿ ਮਹਾਰਾਜ ਸਾਡੀ ਇਸ ਗੱਲ ਨੂੰ, ਇਸ ਅਰਦਾਸ ਨੂੰ ਪੂਰੇ ਕਰਨਗੇ ਔਰ ਕੌਮ ਦੀ ਇੱਕ ਵੱਡੀ ਇੱਥੇ ਜਥੇਬੰਦੀ ਬਣੇ ਜਿਹੜੀ ਮਿਲ ਕੇ ਲੜਾਈ ਲੜ ਸਕੇ।
ਤੇ ਇਹ ਸਨ ਇਸ ਹਫਤੇ ਦੀਆਂ ਗੂੰਜਾਂ ਸਿੱਖ ਵਿਰਸੇ ਦੀਆਂ। ਅਗਲੇ ਹਫਤੇ ਹੋਰ ਨਵੀਂ ਖਬਰਾਂ ਤੇ ਜਾਣਕਾਰੀਆਂ ਦੇ ਨਾਲ ਹਾਜ਼ਰ ਹੋਵਾਂਗੇ। ਦਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।